ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਆਮਨੇ ਕੋਲੇ, ਪਿੰਡ ਡੱਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਹੈਗਾ ਬਾਈ ਦਾ ਸੱਜਣੋ ਲੁਧਿਆਣਾ। ਪਸ਼ੂ ਪੰਜ ਦਿਖਾਵਾਂਗੇ, ਦਿਖਾਵਾਂਗੇ ਪੰਜੇ ਟੌਪ ਕੁਆਲਿਟੀ ਦੇ। ਸੂਆ ਮਿਲੂਗਾ ਪਹਿਲਾ ਤੇ ਦੂਜਾ, ਇੱਕ ਨੀਲੀ ਰਾਵੀ ਦੀ ਕੱਟੀ ਹੈਗੀ ਆ ਤਾਜੀ ਸੂਈ, ਤੇ ਜਿਹੜੀਆਂ ਚਾਰ ਨੇ ਚਾਰਾਂ ਦਾ ਦੁੱਧ ਆਮਨਾ ਕਹਿੰਦਾ ਹੈਗਾ ਤਿਆਰੀ ਰੇੜ ਗੇੜੀ ਹੈ। ਤੇ ਬਾਕੀ ਆਮਨੇ ਨਾਲ ਕਰਾ ਦੇਣਾ ਗੱਲਬਾਤ। ਹੋਰ ਆਮਨੇ ਕਿਵੇਂ ਆ ਫਿਰ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਕਿਸਾਨ ਪਸ਼ੂ ਪਾਲਕ ਦੇਖਣ ਵਾਲੇ ਸਾਰੇ ਸੱਜਣਾ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਵੀਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਐਨੀਮਲ, ਸਾਡੇ ਜਾਨਵਰ, ਸਾਡੇ ਭਰਾ ਦਾ ਚੈਨਲ ਦੇਖਣਾ ਪਸੰਦ ਕਰਦੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਿੱਥੋਂ ਕਰ ਲਈਏ ਸ਼ੁਰੂ? ਆਹ ਝੋਟੀ ਤੋਂ ਨਾ ਕਰ ਲਈਏ?
ਹਾਂ ਬਾਈ, ਜਾਨਵਰ ਆਪਣੇ ਕੋਲੇ ਚਾਰੇ ਪੰਜੇ ਤਕਰੀਬਨ ਬਾਬੇ ਦੀ ਕਿਰਪਾ ਨਾਲ ਪੂਰੇ ਟੌਪ ਦੇ ਆ।
ਹੈ ਠੀਕ ਹੈ,
ਦੇਖੀ ਰਾਜੂ ਪੁੱਤ, ਬੱਚਾ ਮੂੰਹ ਲਾਉਣ ਲੱਗ ਰਿਹਾ ਹੈ, ਪਸ਼ੂ ਨਾ ਆਵੇ ਝੋਟੀ।
ਠੀਕ ਹੈ ਗੱਲ। ਇਹਦਾ ਕਿਹੜਾ ਸੂਆ ਆ ਗਿਆ ਆਮਨੇ? ਆ ਜਾ ਰਾਜੂ, ਤੋੜ ਦੇ। ਸੂਆ ਕਿਹੜਾ ਦਾ?
ਦੂਜਾ ਸੂਆ ਬਾਈ ਇਹਦਾ ਝੋਟੀ ਦਾ।
ਠੀਕ ਹੈ ਜੀ।
ਹਾਂ, ਬਹੁਤ ਹੀ ਚੰਗੀ ਝੋਟੀ ਆ ਬਾਈ। ਪਹਿਲਾਂ ਨੇ ਵੀ ਜਾਣੀ ਚੌਦਾਂ ਪੰਦਰਾਂ ਕਿਲੋ ਦੁੱਧ ਇਹਨੇ ਦਿੱਤਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹੁਣ ਇਹਨੂੰ ਸੂਈ ਨੂੰ ਬਾਈ ਤਕਰੀਬਨ ਦਸ ਦਿਨ ਹੋ ਗਏ।
ਬੱਚਾ ਕੀ ਆ ਨਾਲ?
ਕੱਟੀ ਮਗਰ ਆ ਬਾਈ ਇਹਦੇ।
ਹੁਣ ਦੁੱਧ ਤਿਆਰ ਕਿੰਨਾ ਹੈ?
ਤਿਆਰ ਦੁੱਧ ਇਸ ਟਾਈਮ ਇਹਦੇ ਕੋਲੇ ਬਾਈ ਪੰਦਰਾਂ ਕਿਲੋ ਦੁੱਧ ਹੋਊਗਾ, ਜਾਣੀ ਚੌਦਾਂ ਕਿਲੋ ਦੁੱਧ ਦੀ ਆਪਣੀ ਪੂਰੀ ਗਾਰੰਟੀ ਬਾਈ। ਕੋਈ ਸੱਜਣ ਜਿਹੜਾ ਲੈਣ ਵਾਲਾ ਧਾਰ ਵੀ ਨਾ ਮਾਰੇ।
ਡੰਗ ਦੋ ਡੰਗ ਚਾਰ ਡੰਗ ਚਬਾ ਵੀ ਸਕਦੇ ਆ।
ਮੈਂ ਕਿਹਾ ਬਾਈ ਜੀ ਦਸ ਡੰਗ ਵੀ ਚਵਾਵਾਂਗੇ, ਕੋਈ ਲੈਣ ਵਾਲਾ ਸੱਜਣ ਧਾਰ ਵੀ ਨਾ ਮਾਰੇ ਬਾਈ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ
ਤਾਂ ਸੱਜਣੋ ਸੂਆ ਹੈਗੀ ਆ ਦੂਜਾ ਤੇ ਦੁੱਧ ਹੈਗਾ ਬਾਈ ਕਹਿੰਦਾ ਪੰਦਰਾਂ, ਪਰ ਦੱਸ ਕੇ ਦੇਵਾਂਗੇ ਦੁੱਧ ਚੌਦਾਂ, ਚੌਦਾਂ ਦੱਸ ਕੇ ਦੇਵਾਂਗੇ।
ਹਾਂਜੀ,
ਤੇ ਆਰਡਰ ਆ ਗਿਆ ਪੂਰਾ ਚੌੜਾ, ਕੁਆਲਿਟੀ ਆ ਗਈ ਟੋਪਰ ਆ। ਕਮਾਲ ਆ ਰਾਜੂ, ਐ ਨੂੰ ਘੁਮਾ ਲਿਆ, ਘੁਮਾ ਲਿਆ, ਘੁਮਾ ਲਿਆ।
ਪੱਕੇ ਲੇਵੇ ਦੀ ਆ ਬਾਈ, ਸਟਿਚ ਆਰਡਰ ਹੈ ਆ, ਗਾੜੀ ਪਛਾੜੀ ਵੀ ਇੱਕੋ ਜੀ ਆ ਬਾਈ ਕਰਮਾਂ ਵਾਲੀ ਦੀ।
ਇੱਥੋਂ ਦਿਖਾ ਦੇ ਸਮਾਰ ਕੇ ਤੇ ਅਗਲੇ ਬੰਨੇ ਦਿਖਾ ਦੀ ਗੈਰੀ ਓਏ। ਤੇ ਆਰਡਰ ਆ ਗਿਆ ਪੂਰਾ ਚੌੜਾ, ਫਿਕਸ ਆ ਗਿਆ, ਕੋਈ ਟੁੱਟਮਾ ਨਹੀਂ।
ਹੂੰ ਫਿਕਸ ਆਰਡਰ ਹੈ ਬਾਈ, ਦੁੱਧ ਵਾਲੀ ਚੀਜ਼ ਆ ਬਾਈ। ਸੱਜਣਾ ਨੂੰ ਜਿਹੜੇ ਇਹਨਾਂ ਚੀਜ਼ਾਂ ਦੀ ਪਰਖ ਪਛਾਣ ਕਰਨੀ ਜਾਣਦੇ ਆ, ਜਾਣੀ ਹੁਣ ਤਾਂ ਬੰਦਾ ਇਹ ਕੋਈ ਸੱਜਣ ਜਾਣੀ ਇਹਦੇ ਕੋਲੋਂ ਆਪਾਂ ਚੌਦਾਂ ਦੀ ਗਾਰੰਟੀ ਤੇ ਭੇਜ ਦਈਏ, ਕੋਈ ਸੋਲਾਂ ਵੀ ਚੋਲੇ, ਸਤਾਰਾਂ ਵੀ ਚੋਲੇ।
ਠੀਕ ਹੈ ਜੀ, ਠੀਕ ਹੈ ਗੱਲ।
ਹੂੰ
ਪਰ ਇਹ ਆਪਾਂ ਚੌਦਾਂ ਕਿਲੋ ਕਹਿ ਕੇ ਦੇਵਾਂਗੇ।
ਚੌਦਾਂ ਕਿਲੋ ਕਹਿ ਕੇ ਦੇਵਾਂਗੇ। ਹਾਂ ਬਾਈ,
ਆਪਾਂ ਬਾਈ ਕਹਿੰਦਾ ਚੌਦਾਂ ਕਿਲੋ ਕਹਿ ਕੇ ਦੇਵਾਂਗੇ। ਹਾਈਟ ਵਾਈਜ਼ ਆ ਗਈ ਝੋਟੀ, ਜੇ ਗੱਲਬਾਤ ਕਰ ਲਈ ਵੀ ਦਰਮਿਆਨੀ ਹਾਈਟ ਦੇ ਵਿੱਚ ਆ ਗਈ। ਜੇ ਆਪਾਂ ਕਹਿ ਦਈਏ ਬਾਹਲੀ ਜ਼ਿਆਦਾ ਵੱਡੀ ਵੀ ਬਾਹਲੀ ਜ਼ਿਆਦਾ ਵੱਡੀ ਵਾਲਾ ਸਿਸਟਮ ਨਹੀਂ
ਹਾਂਜੀ। ਇਹ ਜਿਵੇਂ ਕਈ ਸੱਜਣ ਬਾਈ ਕਹਿੰਦੇ ਹੁੰਦੇ ਨਾ ਵੀ ਮੇਰੇ ਕੋਲ ਬਹੁਤ ਫੋਨ ਵੀ ਆਉਂਦੇ ਆ ਬਾਈ, ਅੱਡੋ ਅੱਡ ਹਰੇਕ ਸੱਜਣਾ ਦੀ ਡਿਮਾਂਡ ਹੁੰਦੀ ਹੈ।
ਬੰਦੇ ਰਾਜੂ।
ਬਹੁਤੇ ਸੱਜਣ ਫੋਨ ਕਰਕੇ ਕਹਿੰਦੇ ਹੁੰਦੇ ਬਾਈ ਸਾਨੂੰ ਮਧਰੀ ਗੋਡੀ ਦੀ ਮੈਂਸ ਚਾਹੀਦੀ ਆ, ਉੱਪਰੋਂ ਬਾਡੀ ਵਾਲੀ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ,
ਉਹ ਚੀਜ਼ ਆ ਬਾਈ ਇਹ। ਗੋਡੀ ਛੋਟੀ ਆ, ਦੇਖੋ ਲੱਤ ਛੋਟੀ ਆ, ਉੱਪਰੋਂ ਜਿਹੜੀ ਢਿੱਗ ਜਿਹਨੂੰ ਆਪਾਂ ਕਹਿ ਦਿੰਦੇ ਆ ਬਾਈ ਮੱਝ ਦੀ, ਦੇਖੋ ਲੱਤ ਨਾਲੋਂ ਦੁੱਗਣੀ ਆ।
ਹਾਂਜੀ, ਠੀਕ ਹੈ ਗੱਲ,
ਹਾਂ, ਪਿੱਠ ਪੁੱਠ ਦੀ ਚੜਾਈ ਪੁੜਾ ਬਾਈ ਬਹੁਤ ਜ਼ਿਆਦਾ ਚੰਗਾ, ਗਰਦਨ ਦੀ ਲੰਬਾਈ ਦੇਖੋ ਬਾਈ ਉਹਦੀ।
ਠੀਕ ਹੈ ਜੀ। ਵੀ
ਹਾਂ, ਪਿੱਠ ਤਾਂ ਜਮਾ ਘੋੜੇ ਵਾਲੀ ਲੱਗੀ ਹੋਈ ਆ ਬਾਈ।
ਵੀ ਹਰੇਕ ਪੱਖ ਤੋਂ ਆਪਾਂ ਜੇ ਗੱਲਬਾਤ ਕਰ ਲਈਏ ਝੋਟੀ ਚੰਗੀ ਆ ਕਹਿਣ ਦਾ।
ਐ ਪਿੱਠ ਤਾਂ ਦਿਲਬਾਗ ਰਣੀਆਂ ਵਾਲੀ ਲੱਗੀ ਹੋਈ ਆ ਬਾਈ ਇਹਨੂੰ, ਘੋੜੇ ਵਾਲੀ ਹੋਈ।
ਬਾਬਾ ਇੱਥੋਂ ਲੰਬਾਈ ਦਿਖਾ ਕੇ ਇੱਕ ਵਾਰੀ ਓਏ। ਅੱਛਾ, ਸੂਆ ਦੂਜਾ, ਦੁੱਧ ਹੈਗਾ ਚੌਦਾਂ ਕਿਲੋ ਹਾਜ਼ਰ, ਦਸਾਂ ਦਿਨਾਂ ਦੀ ਸੂਈ, ਨਾਲ ਇਹਦੇ ਹੈਗੀ ਆ ਕੱਟੀ।
ਹਾਂ, ਬਹੁਤ ਚੰਗੀ ਆ ਬਾਈ ਕਰਮਾਂ ਵਾਲੀ। ਹਾਂ ਹਾਂ ਜੀ,
ਲੈ ਗਰੀ ਕੇਰਾ ਆਰਡਰ ਹੋਰ ਦਿਖਾ ਦੀ ਜਦੋਂ ਐ ਨੂੰ ਜਾਊਗੀ। ਆਰਡਰ ਵਾਲਾ ਫਾਸਮਾ ਝੋਟੀ ਨੂੰ ਠੋਕਵੇਂ ਆਰਡਰ ਚ ਆ ਗਈ ਬਿਲਕੁਲ। ਇਹਦੇ ਪੈਸੇ ਦੱਸ ਦਿਆਂ ਮਨੇ ਹੁਣ ਕਿੰਨੇ ਲਵਾਂਗੇ?
ਇਹਦਾ ਮੁੱਲ ਬਾਈ ਕਿਸੇ ਸੱਜਣ ਕੋਲੇ ਆਪਾਂ ਇੱਕ ਤੀਹ ਕਰ ਲਈਏ, ਪੈਂਤੀ ਕਰ ਲਈਏ ਬਾਈ, ਜਿੰਨਾ ਮਰਜ਼ੀ ਕਰ ਲਈਏ, ਸਵਾ ਲੱਖ ਰੁਪਏ ਦੀ ਝੋਟੀ ਦੇ ਦਿਆਂਗੇ। ਉਹਦੇ ਚੋਂ ਹਜ਼ਾਰ ਰੁਪਏ ਛੋੜ ਕਰ ਦਿਆਂਗੇ ਸੱਜਣ ਨੂੰ, ਹਜ਼ਾਰ ਰੁਪਈਆ ਛੋੜ ਕਰ ਦਿਆਂਗੇ, ਸਵਾ ਲੱਖ ਰੁਪਏ ਦੀ ਝੋਟੀ ਦੇ ਦਾਂਗੇ।
ਹੋਰ ਵੀ ਛੱਡ ਦਾਂਗੇ।
ਤੇ ਕੋਈ ਇਹੋ ਜਿਹਾ ਸੱਜਣ ਐਡੇ ਲੇਵੇ ਵਾਲੀ ਝੋਟੀ ਇਹੋ ਜਿਹੀ ਕੋਈ ਦੇ ਕੇ ਦਿਖਾਵੇ ਬਾਈ। ਆਪਾਂ ਤੈਨੂੰ ਦੱਸਿਆ ਮੁੱਲ ਬਰਾਬਰ ਹੀ ਕਰਨੇ ਆ ਬਾਈ ਲੋਕਾਂ ਨੇ।
ਠੀਕ ਹੈ ਜੀ,
ਜਿਹੜਾ ਇੱਕ ਮੈਂ ਕਿਹਾ ਬਾਈ ਜਿਹੜੇ ਆਪਾਂ ਬੂਰੀ ਵਾਲੀ ਮੈਂ ਵਾਲੀ ਵੀਡੀਓ ਪਾਈ ਸੀ, ਜਿੰਨੇ ਸੱਜਣਾ ਨੇ ਕਮੈਂਟ ਕਰੇ ਸੀਗੇ ਵੀ ਬਾਈ ਨੇ ਮੁੱਲ ਵਧਾਤੇ, ਮੁੱਲ ਚੱਕ ਤੇ, ਉਹ ਲੰਬਾ ਆਪਾਂ ਸਾਰੇ ਸੱਜਣਾ ਦਾ ਲਾਹ ਦੇਣਾ ਹੈ।
ਫਿਕਸ ਜਿਹਾ ਹੀ ਹੋਊਗਾ ਰੇਟ। ਹਾਂਜੀ ਹਾਂਜੀ,
ਸਾਰੀਆਂ ਮੱਝਾਂ ਜਿੰਨੀਆਂ ਖੜੀਆਂ ਨੇ ਮੁੱਲ ਦੱਸ ਦੱਸ ਕੇ ਬਾਈ, ਜਿਨ੍ਹਾਂ ਤੋਂ ਲਈਆਂ ਉਹ ਵੀ ਬੰਦੇ ਦੇਖਦੇ ਨੇ ਵੀਡੀਓ ਆਪਣੀਆਂ।
ਠੀਕ ਹੈ ਜੀ, ਠੀਕ ਹੈ ਜੀ,
ਪੰਜ ਹਜ਼ਾਰ ਨਫੇ ਨਾਲ ਮੈਂ ਦੇਣੀ ਹੈ ਹਰੇਕ
ਠੀਕ ਹੈ ਜੀ। ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਚੌਵੀ ਹਜ਼ਾਰ ਦੀ।
ਢੋਲੇ।
ਹੁਣ ਨੀਲੀ ਵਾਲੀ ਕੱਟੀ ਦਿਖਾ ਦਈਏ ਨਾ।
ਇੱਕ ਲੱਖ ਉੱਨੀ ਹਜ਼ਾਰ ਰੁਪਏ ਚ ਪੈਂਦੀ ਹੈ ਬਾਈ, ਤੇ ਪੰਜ ਤੋਂ ਛੇ ਹਜ਼ਾਰ ਵੀ ਆਪਾਂ ਛੋੜ ਕਰ ਦੇਣੀ ਹੈ ਸਵਾ ਲੱਖ ਚੋਂ ਬਾਈ।
ਠੀਕ ਹੈ ਜੀ, ਆ ਲੈ ਚੱਲ ਗੈਰੀ। ਠੀਕ ਹੈ ਜੀ, ਆ ਤੋੜ ਦੇ ਇੱਥੇ ਮਾਰ ਦੇ ਸਮਾਰ ਕੇ ਗੈਰੀ ਓਏ।
ਹਾਂ,
ਇਹ ਆ ਗਿਆ ਨੀਲੀ ਦਾ ਨਗੀਨਾ। ਇਹਦਾ ਸੂਆ ਕਿਹੜਾ ਮਨੇ?
ਪਲੂਣ ਹੈ ਬਾਈ।
ਪਹਿਲਾ ਸੂਆ, ਸੂਆ ਪਹਿਲਾ, ਕੱਦ ਵਿੱਢ ਚੰਗਾ ਨਾ।
ਹਾਂ, ਬਹੁਤ ਚੰਗੀ ਹੈ ਬਾਈ, ਬਹੁਤ ਚੰਗੀ ਹੈ।
ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਮੈਂ ਕਿਹਾ ਬਾਈ ਆਪਦੇ ਨੱਕ ਤੋਂ ਲੈ ਕੇ ਮਗਰ ਪੈਰ ਦੇ ਖੁਰ ਤਾਈਂ, ਪੂਛ ਦੇ ਵਾਲ ਤਾਈਂ ਸਾਰੀ ਕੱਟੀ ਰੀਜਨਲ ਹੈ।
ਠੀਕ ਹੈ ਜੀ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਬਾਈ ਕੱਲ ਸੂਈ ਹੈ, ਬੌਲੇ ਚੋਂ ਖਾਲੀ ਹੈ, ਜਮਾ ਸਾਫ਼ ਹੈ।
ਕੱਲ ਸੂਈ ਆ। ਠੀਕ ਹੈ ਜੀ,
ਮਗਰ ਇਹਦੇ ਮੇਲ ਕਾਫ ਆਇਆ ਬਾਈ, ਪਾਰਸ ਦਾ ਕੱਟਾ ਇਹ, ਪਾਰਸ ਦਾ ਸੀਮਨ ਲੱਗਿਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਆਪ ਇਹ ਹੈਗੀ ਆ ਬਾਈ, ਕੀ ਨਾਂ ਯਾਰ ਉਹਦਾ, ਜਾਣਕਾਰੀ ਬਾਈ ਆਪਾਂ ਨੂੰ ਪੂਰੀ ਦਿੱਤੀ ਸੀ ਵੀਰ ਨੇ ਉਹਨੇ।
ਆਪ ਹੈ ਜਾਣਕਾਰੀ ਜੀ ਗੱਲ ਕੋਈ? ਠੀਕ ਹੈ ਗੱਲ,
ਉਹ ਯਾਰ ਹੀਰੇ ਹੀਰੇ ਦੀ ਕੀ ਕਹਿੰਦੇ ਡਾਇਮੰਡ ਦੀ, ਆਪ ਡਾਇਮੰਡ ਦੀ ਹੈ।
ਠੀਕ ਹੈ ਜੀ। ਡਾਇਮੰਡ ਆ ਪੰਜਾਬੀ ਚ ਹੋ ਗਿਆ ਦੀ ਸੱਜਣ ਕਹਿੰਦਾ ਅੰਗਰੇਜ਼ੀ ਚ ਡਾਇਮੰਡ।
ਆਪਾਂ ਬਾਈ ਪਹਿਲੀ ਕੱਟੀ ਲਈ ਆ ਬਾਈ ਨੀਲੀ ਰਾਵੀ, ਆਪਾਂ ਕਦੇ ਜਾਨਵਰ ਲਿਆ ਹੀ ਨਹੀਂ ਨੀਲੀ ਚ।
ਆਪ ਬਾਈ ਕਹਿੰਦਾ ਵੀ ਜਿੱਦਾਂ ਅੱਗੇ ਵਾਲੇ ਸੱਜਣ ਨੇ ਬਾਈ ਨੂੰ ਦਿੱਤੀ ਆ ਜਾਣਕਾਰੀ ਹੈ ਨਾ, ਹਾਂ ਜਾਣਕਾਰੀ ਦਿੱਤੀ ਆ ਵੀ ਡਾਇਮੰਡ ਦੀ ਆ ਗਈ, ਸੂਆ ਪਹਿਲਾ ਤੇ ਤਾਜੀ ਸੂਈ ਕੱਲ ਦੀ, ਬੋਲੇ ਚੋਂ ਬਾਈ ਕਹਿੰਦਾ ਸਾਫ਼।
ਆ ਗਲ ਕੀ ਰੱਖ ਲੈ ਪੁੱਤਾ, ਕੱਢ ਲਾ ਉੱਤੋਂ ਕੱਢ ਲਾ। ਹਾਂਜੀ, ਬੌਲੇ ਚੋਂ ਸਾਫ਼ ਹੈ ਬਾਈ, ਕੱਲ੍ਹ ਕਰਤੀ ਸੀਗੀ ਰਾਤ ਵੀ, ਤੜਕੇ ਫੇਰ ਸਾਫ਼ ਕਰਤੀ।
ਠੀਕ ਹੈ ਜੀ,
ਔਰ ਇੱਧਰ ਦੀ ਇਹਦੇ ਬਿੱਥਾਂ ਦਿਖਾਈ ਬਾਈ, ਮੈਨੂੰ ਲੱਗਦਾ ਵੀ ਨੀਲੀ ਦੀ ਕਿਸੇ ਇਹ ਅੱਜ ਦੇ ਟਾਈਮ 'ਚ ਝੋਟੀ ਦੇ ਕਿਸੇ ਇਹੋ ਜਿਹੀ ਵਿੱਥ ਬੈਲ ਨਹੀਂ ਹੋਣੀ ਥਣਾਂ 'ਚ ਬਾਈ।
ਠੀਕ ਹੈ ਜੀ। ਆਰਡਰ ਦਿਖਾ ਦੇ ਨੇੜੇ ਲਾ ਕੇ ਕਰੀ ਓਏ।
ਹਾਂ, ਤੇ ਥਣ ਪਸ਼ਮ ਕੇ ਕੱਢਦੀ ਆ ਬਾਈ, ਐਡਾ ਮੋਟਾ ਪੈਰ ਦੇ ਗੂਠੇ ਵਰਗਾ।
ਠੀਕ ਹੈ ਗੱਲ।
ਹੂੰ,
ਤੇ ਥੱਲੇ ਜਿਹੜੇ ਥੱਲੇ ਦੀ ਕੁਆਲਿਟੀ ਆ, ਮਤਲਬ ਸਪੇਸਿੰਗ ਬਹੁਤ ਜ਼ਿਆਦਾ ਆ ਥਣਾਂ 'ਚ, ਕਹਿਣ ਦਾ ਭਾਵ ਕਮਾਲ ਹੈ।
ਬਹੁਤ ਜ਼ਿਆਦੇ ਆ ਬਾਈ, ਬਹੁਤ ਜ਼ਿਆਦੇ ਆ, ਬਹੁਤ ਚੰਗੀ ਹੈ ਝੋਟੀ।
ਇਹ ਇੱਥੇ ਇੱਥੇ ਰੋਕ ਲਾ, ਇੱਥੋਂ ਦਿਖਾ ਗਿਆ ਰੀ ਰੋਬ ਰੂਬ ਝੋਟੀ ਦਾ, ਇੱਥੋਂ ਦਿਖਾ ਦੇ ਮਾੜਾ ਜਿਹਾ।
ਆ ਜਾ ਆ ਜਾ, ਆ ਜਾ, ਤੁਰਨ ਦੇ ਕੋਈ ਨਹੀਂ ਪੁੱਤ।
ਬੱਚੇ ਦਾ ਜ਼ਰੂਰ ਕਰਦੀ ਆ, ਥੋੜਾ ਜਿਹਾ ਹੌਲੀ ਲੈ ਚੱਲੀ। ਤੇ ਕੱਦ ਵਿੱਡ ਵਾਲੀ ਝੋਟੀ ਆ ਗਈ, ਆ ਗਈ ਨੀਲੀ ਦੇ ਪੱਖ 'ਚ ਹੀ, ਅੱਖਾਂ ਵੀ ਨੀਲੀ ਦੇ ਵਿੱਚ ਆ ਗਈਆਂ। ਤੇ ਜਿਹੜੇ ਥਣਾਂ ਦੀ ਦੀ ਸਪੇਸਿੰਗ ਆ, ਥਣਾਂ ਦੀ ਸਪੇਸਿੰਗ ਵੀ ਬਹੁਤ ਚੰਗੀ ਆ। ਮੁੱਠੀ ਵਾਲਾ ਥਣ ਕਰਦੀ ਆ ਮੋਟਾ ਪਸਮ ਕਿਆ ਮਨੇ।
ਪੂਰਾ ਪੂਰਾ ਬਾਈ, ਤੈਨੂੰ ਦੱਸਿਆ ਵੀ ਪੈਰ ਦੇ ਗੂਠੇ ਵਰਗਾ ਕੱਢਦੀ ਹੈ। ਔਰ ਪਲੂਣ ਝੋਟੀ ਬੱਚੇ ਦਾ ਦੇਖ ਕਿੰਨਾ ਕਰਦੀ ਬਾਈ।
ਠੀਕ ਆ ਗੱਲ।
ਆ
ਬੱਚਾ ਵੀ ਦਿਖਾ ਦੀ ਗੈਰੀ ਓਏ, ਬੱਚਾ ਵੀ ਮੇਲ ਕਾਫ ਪਰ ਹੈਗਾ ਟੋਪਰ ਹੈ।
ਨਾੜੂਆ ਦਿਖਾ ਦੇ ਬਾਈ ਬੱਚੇ ਦਾ ਨਾਲੇ।
ਇਹ ਆਏ ਉਰਾ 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 ਨੂੰ ਹੋ ਕੇ ਦਿਖਾ ਦੇ, ਇੱਥੋਂ ਇੱਥੋਂ ਦਿਖਾ ਦੇ ਅੱਖ ਉੱਖ ਝੋਟੀ ਦੀ ਸਮਾਰ ਕੇ।
ਅਕਸਰ ਬਹੁਤੇ ਲੋਕ ਬਾਈ, ਮੈਂ ਨਾ ਅਕਸਰ ਹੀ ਸੁਣਿਆ ਇਸ ਰੰਗ ਨੂੰ, ਇਸ ਮਾਰਕਿੰਗ ਨੂੰ, ਇਸ ਬਰੀਡ ਨੂੰ ਬੋਲੀ ਨਸਲ ਕਹਿ ਕੇ ਬੁਲਾਉਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ। ਕਿਹੜੀ?
ਬੋਲੀ, ਇਹਨੂੰ ਬੋਲੀ ਐਂ ਕਹਿ ਦਿੰਦੇ ਆ ਬਈ ਇਹ।
ਅੱਛਾ,
ਉਹ ਦਿਖਾ ਦੀ ਬਾਈ, ਬੱਚਾ ਚੌਂਕ ਗਿਆ, ਦੇਖੀ ਮਾੜਾ ਜਾ ਕੇ, ਸੱਜਣ ਬਾਅਦ ਚ ਕਹਿਣਗੇ ਵੀ ਪਸ਼ਮੀ ਹੋਈ ਹੈ ਜਾਂ ਕੀ ਹੈ ਇਹਨੂੰ। ਉਹ ਲੱਗ ਗਿਆ ਬੱਚਾ ਸਾਈਡ ਤੇ ਖੜੀ ਨੂੰ ਹੀ।
ਠੀਕ ਆ ਗੱਲ।
ਬੱਚਾ ਮੈਂ ਕਹਿੰਦਾ ਉਹਦਾ ਹੀ ਆ ਕਿ ਦੂਜੀ ਦਾ ਹੀ ਪੀ ਗਿਆ।
ਖੁੱਲਾ ਵਾਲਾ ਬੰਨ ਗਿਆ ਰਾਜੂ।
ਹਾਂ, ਇਧਰਲੇ ਬੰਨੇ ਆ ਜਾ, ਨੀਲੀ ਤੇ ਆ ਜਾ, ਇਹਦੀ ਅੱਖ ਉੱਖ ਦਿਖਾ ਦੇ ਉਸਤਾਦ ਐਨ ਸਮਾਰ ਕੇ, ਬਾਡੀ ਬੂਡੀ ਦਿਖਾ ਦੇ ਇਹਦੀ। ਕੱਲ ਦੀ ਸੂਈ ਹੋਈ ਆ ਤੇ ਨਾੜੂਆ ਬੱਚੇ ਦਾ ਨਾਲ ਆ ਸੱਜਣੋ। ਇਹਦੇ ਪੈਸੇ ਕਿੰਨੇ ਕੁ ਲਾਵਾਂਗੇ ਅਮਨੇ ਨੀਲੀ ਦੀ ਕੱਟੀ ਦੇ?
ਪੈਸੇ ਤਾਂ ਬਾਈ ਇਹ ਤੈਨੂੰ ਦੱਸਿਆ ਵੀ ਆਪਾਂ ਤਾਂ ਲੁੱਟ ਦੇ ਭਾਅ 'ਚ ਹੀ ਵੇਚਣੀਆਂ,
ਠੀਕ ਆ ਗੱਲ,
ਲੁੱਟ ਦੇ ਭਾਅ 'ਚ ਹੀ ਲਈਆਂ।
ਠੀਕ ਆ ਜੀ।
ਹੂੰ
ਇੱਥੋਂ ਥਣਾ ਦੀ ਸਪੇਸ ਦਿਖਾ ਦੇ ਗਰੀ, ਲੇਵੇ ਦੇ ਨੇੜੇ ਲਾ ਕੇ, ਅਗਲੇ ਤੋਂ ਪਿਛਲੇ ਦੀ, ਅਗਲੇ ਬੰਨਿਓ ਦਿਖਾ ਦੇ। ਤੇ ਇੱਥੇ ਖੜਾ ਲਾ ਰਾਜੂ। ਹਾਂ, ਇੱਥੋਂ ਇੱਥੋਂ ਸਪੇਸ ਦਿਖਾ ਦੇ, ਇੱਕ ਪੈਰ ਗਾਂਹ ਕਰਾ ਲਾ ਥੋੜਾ ਜਿਹਾ, ਪੈਰ ਗਾਂਹ ਨੂੰ ਕਰਾ ਕੇ ਖੜਾ ਦੇ। ਇਹ ਬਸ ਇੱਥੋਂ ਦਿਖਾ ਦੇ, ਥੱਲੇ ਵਾਲੇ ਪਾਸਿਓਂ ਵੀ ਦਿਖਾ ਦੇ।
ਪਰਲੀ ਲੱਤ ਗਾਂਹ ਕਰਾ ਲਾ ਪੁੱਤ ਚੱਕ। ਹਾਂ,
ਸਪੇਸ ਆ ਜਿਹੜੀ, ਸਪੇਸ ਪੂਰੀ ਆ। ਤੇ ਉਰਲੇ ਬੰਨੇ ਹੁਣ ਝੋਟੀ ਸਾਰੀ ਦਿਖਾ ਦੇ ਇੱਥੇ ਕਰ।
ਇਹਨੂੰ ਬਾਈ ਬੋਲੀ ਨਸਲ ਕਹਿ ਕੇ ਬੁਲਾਉਂਦੇ ਨੇ ਲੋਕ, ਬੋਲੀ ਕਹਿ ਦਿੰਦੇ ਆ, ਬੋਲੀ ਤਾਂ ਕਹਿ ਦਿੰਦੇ ਵੀ ਇਹ ਬੱਚਾ ਭੁੱਲਣ ਲੱਗੀਆਂ ਮਿੰਟ ਲਾਉਂਦੀਆਂ ਬਾਈ।
ਠੀਕ ਹੈ, ਠੀਕ ਹੈ ਜੀ,
ਬਹੁਤ ਝੋਟੀਆਂ ਹੁੰਦੀਆਂ ਪਲੂਣਾ ਨੀਲੀ ਰਾਵੀ ਦੇ ਵਿੱਚ ਵੀ ਬੱਚਾ ਲੈਂਦੀਆਂ ਹੀ ਨਹੀਂ, ਸਾਰਾ ਸਾਰਾ ਸੂਆ ਉਵੇਂ ਦੁੱਧ, ਪਰ ਇਹ ਕਰਮ ਵਾਲੀ ਨੇ ਇੱਕ ਵਾਰੀ ਵੀ ਨਹੀਂ ਕੀਤਾ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਵੀ ਬੱਚੇ ਦਾ ਇੰਨਾ ਕਰਦੀ ਆ, ਜਾਨੀ ਬੱਚੇ ਤੋਂ ਪਰੇ ਨਹੀਂ ਹੁੰਦੀ, ਕੱਲ ਦੀ ਜਾਂਦੀ ਸੂਈ ਆ।
ਠੀਕ ਹੈ ਗੱਲ।
ਹੂੰ
ਇਹਦੇ ਪੈਸੇ ਕਿੰਨੇ ਲਵਾਂਗੇ ਅਮਨੇ?
ਮੁੱਲ ਇਹਦਾ ਬਾਈ ਜਿੰਨਾ ਮਰਜ਼ੀ ਕਰਾ ਲਾ, ਵੇਚ ਤਾਂ ਇਹਨੂੰ ਡੇਢ ਲੱਖ ਦੀ ਵੀ ਦੇਈਏ, ਪਰਮਾਤਮਾ ਨੇ ਇਹੋ ਜਿਹੀ ਕਲਾ ਬਖਸ਼ੀ ਹੈ, ਪਰ ਨਾ ਡੇਢ ਦੀ, ਨਾ ਚਾਲੀ ਦੀ, ਨਾ ਪੈਂਤੀ ਦੀ, ਨਾ ਸਵਾ ਦੀ,
ਠੀਕ ਹੈ ਜੀ। ਅੱਛਾ,
ਇੱਕ ਲੱਖ ਤੇਰਾਂ ਹਜ਼ਾਰ ਰੁਪਏ ਦੀ ਝੋਟੀ ਦੇ ਦਾਂਗੇ ਬਾਈ, ਉਹਦੇ ਚੋਂ ਵੀ ਹਜ਼ਾਰ ਰੁਪਈਆ ਮਾਣ ਕਰ ਦਿਆਂਗੇ।
ਸਿਰਫ ਇੱਕ ਲੱਖ ਤੇਰਾਂ ਚ ਵੀ ਬਾਈ ਕਹਿੰਦਾ ਹਜ਼ਾਰ ਰੁਪਇਆ ਮਾਨ ਕਰ ਦਾਂਗੇ। ਬੋਲੇ ਚੋਂ ਹੈਗੀ ਆ ਖਾਲੀ ਤੇ ਕੁਆਲਿਟੀ ਕਬੂਲਟੀ ਝੋਟੀ ਦੀ ਹੈਗੀ ਆ ਸੱਜਣੋ ਚੰਗੀ। ਜੇ ਗੱਲਬਾਤ ਕਰ ਲਈਏ, ਬਾਕੀ ਤੁਹਾਡੀ ਅੱਖ ਨੇ ਪਰਖਣੀ ਆ, ਜਿੰਨੀ ਕੁ ਮੇਰੀ ਪਰਖ ਆ ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਦਾ ਨਾ, ਝੋਟੀ 'ਚ ਕੁਆਲਿਟੀ ਬਹੁਤ ਆ। ਤੇ ਸਿੰਗ ਆ ਜਿਹੜਾ, ਸਿੰਗ ਸੱਜਣੋ ਆ ਗਿਆ ਝੋਟੀ ਦਾ ਬਿਲਕੁਲ ਰਿੰਗ ਸਿੰਗ। ਤੇ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਤੇ ਇੱਥੇ ਤੋਂ ਜਿਹੜੀ ਅੱਖ ਹੈ ਝੋਟੀ ਦੀ, ਅੱਖ ਚੈੱਕ ਕਰ ਸਕਦੇ ਹੋ। ਨੀਲੀ ਵਾਲੇ ਕਰੈਕਟਰ ਸਾਰੇ ਪੂਰੇ ਕਰਦੀ ਹੈ ਤੇ ਸਿੰਗ ਆ ਗਿਆ ਰਿੰਗ ਸਿੰਗ ਦੇ ਵਿੱਚ।
ਇਹ ਬਾਈ ਇਹ ਇਹੋ ਜਿਹੀ ਚੀਜ਼ ਹੈ ਵੀ ਜਿਵੇਂ ਹੁਣ ਡੀ ਐਫ ਏ ਮੇਲਾ ਆਉਂਦਾ ਬਾਈ ਧਨੌਲੇ, ਕਿਉਂ ਬਾਈ GuRi, ਜਿਹੜੇ ਸੱਜਣ ਨੇ ਝੋਟੀਆਂ ਦੇ ਵਿੱਚ ਮਿਲਕ ਬਿਊਟੀ ਕੰਪੀਟੀਸ਼ਨ ਦੇ ਵਿੱਚ ਤੇ ਲੈ ਕੇ ਖੜਦਾ ਹੋਣਾ ਵੀ ਵਾਕਈ ਬੰਦਾ ਘਰੋਂ ਮੰਨ ਕੇ ਜਾਵੇ ਵੀ ਹਾਂ ਕੋਈ ਟਰਾਫੀ ਲੈ ਕੇ ਆਉਣੀ ਹੈ, ਸਰਟੀਫਿਕੇਟ ਕੋਈ ਲੈ ਕੇ ਆਉਣਾ ਮੇਲੇ ਦੇ ਵਿੱਚੋਂ, ਉਹ ਸੱਜਣ ਤੇ ਲੈਣ ਵਾਲੀ ਝੋਟੀ ਹੈ।
ਆ ਇਹਦਾ ਬੱਚਾ। ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਵੇਚ ਬਾਈ ਤੈਨੂੰ ਦੱਸਿਆ ਵੀ ਆਪਾਂ ਇਹਨੂੰ ਡੇਢ ਲੱਖ ਦੀ ਵੀ ਦੇਈਏ, ਚਾਲੀ ਦੀ ਵੇਚ ਦਈਏ, ਹੱਸ ਕੇ ਪੈਂਤੀ ਦੀ ਦੇ ਦਈਏ, ਪਰ ਆਪਾਂ ਪੰਜ ਹਜ਼ਾਰ ਰੁਪਈਆ ਮੁਨਾਫਾ ਰੱਖ ਕੇ ਸਾਰੀਆਂ ਮੱਝਾਂ ਤੇ ਕੰਮ ਕਰਨਾ ਬਾਈ ਹੁਣ ਤਕਰੀਬਨ।
ਠੀਕ ਹੈ ਜੀ। ਇਹ ਇੱਕ ਤੇਰਾਂ ਦੀ ਦੇ ਦਾਂਗੇ ਤੇ ਮਾਨਤਾਨ ਉਹ ਚੋਂ ਕਰ ਦਾਂਗੇ।
ਇੱਕ ਤੇਰਾਂ ਚੋਂ ਵੀ ਮਾਨ ਤਾਨ ਕਰ ਦਿਆਂਗੇ ਬਾਈ।
ਤੇ ਹੁਣ ਆ ਜਾ ਤਿੰਨ ਨੰਬਰ ਵਾਲੀ ਝੋਟੀ ਤੇ, ਉਹ ਇੱਧਰਲੇ ਅਪਾਰਟਮੈਂਟ 'ਚ ਖੜੀਆਂ ਨੇ। ਆਈ ਇੱਥੋਂ ਕਰਨਾ ਸ਼ੁਰੂ।
ਹਾਂਜੀ ਹਾਂ, ਜਿੱਥੋਂ ਮਰਜ਼ੀ ਕਰ ਲਓ ਬਾਈ।
ਇਹਦੀ ਕੀ ਗੱਲਬਾਤ ਆ? ਤੋਰ ਦੇ ਰਾਜੂ ਖੋਲ ਕੇ।
ਪਲੂਣ ਝੋਟੀ ਆ ਬਾਈ, ਮੂੰਹੋਂ ਦੋ ਦੰਦ ਹੈ, ਚੌਕ ਦੇ ਦੰਦ ਕੱਢੇ ਨੇ।
ਸਿਰਫ।
ਹਾਂ ਹਾਂ, ਆਹ ਡਰਦੀ ਆ ਮੱਝ, ਇੱਧਰਲੇ ਪਾਸੇ ਹੋ ਜਾ ਬਾਈ।
ਠੀਕ ਹੈ ਜੀ। ਤੇ ਮੂੰਹ ਮੂੰਹੋਂ ਆ ਗਈ ਦੋ ਦੰਦ ਤੇ ਚੌਕ ਦੇ ਦੰਦ ਬਾਈ ਕਹਿੰਦਾ ਇਹਨੇ ਕੱਢੇ ਨੇ ਹਜੇ।
ਆਹ ਪਸ਼ਮ ਗਈ, ਹੁਣ ਬੱਚਾ ਲੱਗਿਆ ਹੋਇਆ ਸੀ ਇਹਨੂੰ ਬਾਈ।
ਠੀਕ ਹੈ ਜੀ।
ਹੂੰ
ਸੂਆ ਕਾ ਇੱਕ ਦਿਨ ਦਾ ਇਹਦਾ ਅਮਨੇ?
ਬਾਈ ਸੂਈ ਨੂੰ ਇਹਨੂੰ ਤਕਰੀਬਨ ਹੋਏ ਅੱਜ ਸੱਤ ਅੱਠ ਦਿਨ ਸਾਰੇ ਹੀ।
ਸੱਤ ਅੱਠ ਦਿਨ।
ਹਾਂ, ਦੁੱਧ ਬਾਈ ਇਹਦੇ ਕੋਲੇ ਹੋਊਗਾ ਗਿਆਰਾਂ ਕਿਲੋ
ਗਿਆਰਾਂ ਕਿਲੋ ਰੈਡੀ ਦਾ।
ਰੈਡੀ ਦਾ, ਚੋਣ ਵਾਲਾ, ਭਾਂਡੇ 'ਚ ਪੈਣ ਵਾਲਾ ਬਾਈ। ਔਰ ਝੋਟੀ ਦੁੱਧ ਦਊਗੀ ਪਲੂਣ ਪੰਦਰਾਂ ਕਿਲੋ ਬਾਈ ਇਹ।
ਠੀਕ ਹੈ ਜੀ।
ਤੇ ਮੇਰੀ ਗੱਲ ਯਾਦ ਕਰ ਲੈ ਕੋਈ ਵੀ ਸੱਜਣ, ਰਿਕਾਰਡਿੰਗ ਵੀਡੀਓ ਤਾਂ ਜਾਣੀ ਨਹੀਂ, ਇਹ ਜਨਮਾਂ ਜਨਮਾਂ ਤੱਕ ਹੀ ਰਹਿਣੀ ਹੈ।
ਹਾਂਜੀ ਹਾਂਜੀ।
ਪਰ ਜਿਹੜਾ ਸੱਜਣ ਲੈ ਜੂ ਝੋਟੀ, ਇਹ ਵੀ ਲੁੱਟ ਦਾ ਮਾਲ ਹੈ।
ਹਾਂ, ਘੁਮਾ ਲਾ ਰਾਜੂ ਐ ਇੱਥੋਂ, ਹਾਂ ਇੱਥੋਂ ਘੁਮਾ ਦੇ। ਦੰਦ ਬਾਈ ਕਹਿੰਦਾ ਦੋ ਬਰਾਬਰ ਕਰਕੇ ਚੌਕ ਦੇ ਸਿੱਟੇ ਹੋਏ ਨੇ। ਬਿਊਟੀ 'ਚ ਵੀ ਝੋਟੀ ਚੰਗੀ ਆ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਆਰਡਰ ਰੱਖਦੀ ਆ ਅਗਲੇ ਬੰਨੇ ਉਹ ਕੱਟ ਵਾਲਾ ਆਰਡਰ। ਤੇ ਇਹਦੇ ਥੱਲੇ ਹੁਣ ਕਿੰਨਾ ਤਿਆਰ ਦੱਸਿਆ ਉਹਨੇ?
ਗਿਆਰਾਂ ਕਿਲੋ ਦੁੱਧ ਬਾਈ ਹੁਣ ਤਿਆਰ ਹੋਊਗਾ, ਦਸ ਕਿਲੋ ਦੀ ਕੋਈ ਬੰਦਾ ਧਾਰ ਬਣਾ ਮਾਰੇ ਸੱਜਣ ਜਿਹੜਾ ਮਰਜ਼ੀ ਬਾਈ।
ਠੀਕ ਹੈ ਗੱਲ।
ਹਾਂ,
ਆ ਕੱਦ ਵੱਡਾ ਆ ਗਿਆ ਚੰਗਾ। ਤੇ ਪੈਸੇ ਕਿੰਨੇ ਲੈ ਲਾਂਗੇ ਅਮਨੇ ਆਪਾਂ ਅੱਜ?
ਇਹਦਾ ਵੀ ਬਾਈ ਮੁੱਲ ਹੈ, ਇਹਦੇ ਨਾਲ ਦੀਆਂ ਆਪਾਂ ਇੱਕ ਅੱਸੀ ਵੀ ਮੁੱਲ ਕੀਤਾ ਸੀ ਬਾਈ ਪਲੂਣ ਝੋਟੀ ਦਾ ਆਪਾਂ, ਜ਼ਿਆਦਾ ਤੈਨੂੰ ਦੋ ਦੰਦ ਦਾ, ਜਿਹੜੀ ਵੀਡੀਓ 'ਚ ਬੂਰੀ ਝੋਟੀ ਪਾਈ ਸੀ ਬਾਈ ਆਪਾਂ।
ਠੀਕ ਹੈ ਗੱਲ। ਠੀਕ ਹੈ ਜੀ।
ਹੈਂ ਇੱਕ ਅਸੀਂ,
ਚੀ ਬਾ ਮੈਟਰ ਚੀਜ਼ ਚੀਜ਼ ਦਾ ਤੇ ਸਮੇਂ ਸਮੇਂ ਦੇ ਰਾਗ ਹੋ ਜਾਂਦੇ ਨੇ।
ਹਾਂ,
ਇਹਦੇ ਕਿੰਨੇ ਲੈ ਲਾਂਗੇ ਅੱਜ ਬੰਦੇ ਰਾਜੂ?
ਇਹਦਾ ਇੱਕ ਅੱਸੀ ਨਹੀਂ ਕਰਨਾ ਆਪਾਂ, ਨਾ ਇਹਦਾ ਡੇਢ ਕਰਨਾ, ਨਾ ਇਹਦਾ ਸਵਾ ਕਰਨਾ।
ਅੱਛਾ,
ਇਹ ਝੋਟੀ ਬਾਈ ਇੱਕ ਲੱਖ ਦਸ ਹਜ਼ਾਰ ਰੁਪਈਆ ਮੁੱਲ ਕਰ ਦਾਂਗੇ ਇਹਦਾ, ਇੱਕ ਪੰਜ ਦੀ ਝੋਟੀ ਦੇ ਦਾਂਗੇ ਸਿਰਫ।
ਸਿਰਫ ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ ਕਹਿੰਦਾ, ਮਾਨ ਤਾਨ ਛੋਟ ਛੱਪਾ ਉਹਦੇ ਚੋਂ ਕਰ ਦੇ।
ਉਹਦੇ ਚੋਂ ਵੀ ਹਜ਼ਾਰ ਰੁਪਈਆ ਛੋੜ ਇੱਕ ਪੰਜ ਚੋਂ ਵੀ ਇਹਦੀ।
ਇਹਦਾ ਸੂਆ ਅਮਨੇ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ, ਇਹ ਪਿਛਲੀ ਵੀਡੀਓ 'ਚ ਵੀ ਪਾਈ ਸੀ ਬਾਈ ਆਪਾਂ,
ਠੀਕ ਹੈ ਜੀ।
ਉਦੋਂ ਇਹਦਾ ਬੱਚਾ ਮਰਿਆ ਸੀ ਤਾਜ਼ਾ ਬਾਈ।
ਠੀਕ ਹੈ ਜੀ।
ਹਾਂ, ਇਹਦਾ ਸੌਦਾ ਵੀ ਹੋ ਗਿਆ ਸੀਗਾ, ਬਾਅਦ ਚ ਆ ਕੇ ਸੱਜਣ ਉਹ ਮੱਝ ਆਪਣੇ ਤੋਂ ਹੋਰ ਲੈ ਗਏ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿੰਦਾ ਬਾਈ ਸਾਡੇ ਘਰ ਦੇ ਨਹੀਂ ਮੰਨਦੇ ਬੱਚਾ ਲੈ ਕੇ ਜਾਣ ਨੂੰ। ਉਦੋਂ ਫੋਨ ਵੀ ਇਹਦੇ ਬਹੁਤ ਆਏ।
ਠੀਕ ਹੈ ਜੀ।
ਹਾਂ ਹਾਂ, ਬੰਨ੍ਹਦੇ ਪੁੱਤ ਇੱਥੇ ਬੰਨ੍ਹਦੇ। ਇਹਦੇ ਫੋਨ ਵੀ ਬਹੁਤ ਆਏ ਬਾਈ ਆਪਾਂ ਨੂੰ ਖਰੀਦਣ ਵਾਲੇ ਸੱਜਣਾ ਦੇ। ਯਾਨੀ ਮੈਂ ਸਾਰਿਆਂ ਨੂੰ ਕਹਤਾ ਵੀ ਬਾਈ ਬੇਗੀ ਤੇ ਨਵਾਂ ਸ਼ਹਿਰ ਏਰੀਏ ਤੋਂ ਬਾਈ, ਨਵੇਂ ਸ਼ਹਿਰ ਏਰੀਏ ਤੋਂ ਬਾਈ ਆਏ ਸੀਗੇ ਬਾਈ ਹੁਣੀ।
ਠੀਕ ਹੈ। ਠੀਕ ਹੈ ਜੀ। ਤੇ ਸੂਆ ਆ ਗਿਆ ਇਹਦਾ ਦੂਜਾ। ਠੀਕ ਹੈ ਜੀ।
ਉਹ ਆ ਕੇ ਘਰੋਂ ਆਪਣੇ ਝੋਟੀ ਹੋਰ ਲੈ ਗਏ, ਜਿਹੜੀ ਪਿਛਲੀ ਵੀਡੀਓ 'ਚ ਆਪਾਂ ਪਹਿਲੇ ਨੰਬਰ ਤੇ ਦਿਖਾਈ ਸੀ ਬਾਈ।
ਠੀਕ ਹੈ ਜੀ।
ਇਹ ਮੈਂ ਸਾਰਿਆਂ ਨੂੰ ਕਹੀ ਗਿਆ ਬਾਈ ਬੇਗੀ ਬੇਗੀ, ਪਰ ਅੱਜ ਇਹਦੇ ਕੋਲੇ ਬਾਈ ਸਤਾਰਾਂ ਕਿਲੋ ਦੁੱਧ ਆਪਣੇ ਕੋਲੇ ਤਿਆਰ ਆ ਇਹਦਾ, ਕੰਡੇ ਵਾਲਾ ਚੋਣ ਵਾਲਾ ਜਮਾ
ਸਤਾਰਾਂ ਕਿਲੋ ਇਹਦੇ ਥੱਲੇ ਹਾਜ਼ਰ ਹੈ।
ਹਾਜ਼ਰ। ਇਸ ਟਾਈਮ ਕੋਈ ਬੰਦਾ ਦੋ ਟਾਈਮ, ਚਾਰ ਟਾਈਮ, ਪੰਜ ਟਾਈਮ ਆਪਣੇ ਘਰੇ ਚੋ ਕੇ ਲੈ ਕੇ ਜਾਵੇ। ਬੱਚਾ ਮਰਿਆ ਹੋਇਆ ਉਹ ਪਿਆ murha ਇਹਦਾ ਟੂਟੀ ਤੇ ਟੰਗਿਆ ਹੋਇਆ ਬਾਈ।
ਠੀਕ ਹੈ ਜੀ।
ਹਾਂ,
ਮੂੜੇ ਤੇ ਮਿਲਦੀ ਆ, ਸੂਆ ਦੂਜਾ ਮੂੜੇ ਤੇ ਮਿਲਦੀ ਆ।
ਮੂੜੇ ਤੇ ਮਿਲਦੀ ਆ ਬਾਈ। ਹਾਂ,
ਬੱਚਾ ਮਰੇ ਨੂੰ ਕਿੰਨੇ ਦਿਨ ਹੋ ਗਏ ਆਪਣੇ?
ਬੱਚਾ ਜਿੱਦੇ ਪਿਛਲੀ ਵੀਡੀਓ ਬਾਈ ਆਪਾਂ ਬਣਾਈ ਸੀ, ਕੋਈ ਸੱਜਣ ਮਰਜ਼ੀ ਦੇਖ ਲਿਓ, ਤੇ ਉਦੋਂ ਦੋ ਦਿਨ ਪਹਿਲਾਂ ਇਹਦਾ ਬੱਚਾ ਮਰਿਆ ਸੀਗਾ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਕਦੇ ਕਰਮ ਵਾਲੀ ਨੇ ਇੱਕ ਡੰਗ ਵੀ ਨਹੀਂ ਭੰਨਿਆ ਨੇ।
ਠੀਕ ਹੈ ਜੀ।
ਤੇ ਹੁਣ ਸਤਾਰਾਂ ਕਿਲੋ ਦੁੱਧ ਇਹਦੇ ਕੋਲੇ ਤਿਆਰ ਹੋਊਗਾ ਬਾਈ, ਸੋਲਾਂ ਕਿਲੋ ਦੀ ਸੱਜਣ ਜਿਹੜਾ ਮਰਜ਼ੀ ਲੈ ਜੇ, ਕੋਈ ਧਾਰ ਵੀ ਨਾ ਮਾਰੇ, ਇਹਦੀ ਗਾਰੰਟੀ ਆਪਣੀ ਪੂਰੀ।
ਆ ਕੱਦ ਵੱਡਾ ਆ ਗਿਆ ਚੰਗਾ ਤੇ ਆ ਗਈ ਬਾਡੀ ਵਾਲੀ ਹੈ ਨਾ। ਕਰੀ ਰਾਜੂ ਐ ਨੂੰ ਮਾੜੀ ਜੀ ਆ।
ਹਾਂ ਬਾਈ, ਕੱਲ ਦੀ ਮੇਲੇ ਤੇ ਲੱਗੀ ਆ ਬਾਈ, ਮੈਲਾ ਮਾਰਨ ਲੱਗੀ ਆ ਕੱਲ ਦੀ।
ਠੀਕ ਹੈ ਜੀ। ਹਾਂ, ਕੱਲ ਦੀ ਬਾਈ ਕਹਿੰਦਾ ਚੱਲੀ ਹੋਈ ਆ ਮੈਲੇ ਤੇ, ਤੇ ਕੁਆਲਿਟੀ ਕਬੂਲਟੀ ਇਹਦੇ ਆਰਡਰ ਦੀ ਕੁਆਲਿਟੀ ਇੱਥੇ ਤੋਂ ਨਸਾਂ ਨੁਸਾਂ ਚੈੱਕ ਕਰ ਸਕਦੇ ਹੋ। ਚਵਾਈ ਦੀ ਆਮਨੇ ਕਿਵੇਂ ਆ ਇਹ?
ਰੂੰ ਵਰਗੀ ਪੋਲੀ ਬਾਈ, ਜਮਾ ਫੋਕੀ ਬਾਈ।
ਫੋਕੀ ਜਮਾ।
ਸਤਾਰਾਂ ਕਿਲੋ ਇਹਦੇ ਥੱਲੇ ਹੁਣ ਹੈਗਾ ਤਿਆਰ।
ਤਿਆਰ ਆ, ਤਿਆਰ ਬਾਈ, ਚੋਣ ਵਾਲਾ ਜਮਾ।
ਆ ਇੱਕ ਗੱਲ ਹੋਰ ਦੱਸ ਦੇਣਾ, ਇਹਦਾ ਸਾਰਾ ਦੁੱਧ ਚੋਣ ਵਾਲਾ ਹੀ ਹੈ, ਕਿਉਂਕਿ ਬੱਚਾ ਇਹਦਾ ਹੈ ਨਹੀਂ, ਬੱਚਾ ਬਾਈ ਇਹਦਾ ਐਕਸਪਾਇਰ ਹੋ ਗਿਆ ਦੀ ਹਨਾ। ਉਹ ਬਾਈ ਹੋਣੀ ਮੂੜੇ ਤੇ ਚੋਂਦੇ ਨੇ ਤੇ ਦੁੱਧ ਤਕਰੀਬਨ ਤਕਰੀਬਨ ਜੇ ਗੱਲਬਾਤ ਕਰ ਲਈਏ ਸਾਰਾ ਸੱਜਣੋਂ ਚੋਣ ਦੇ ਵਿੱਚ ਹੀ ਆਉਂਦਾ।
ਹਾਂ ਬਾਈ, ਬੱਚਾ ਬਿਲਕੁਲ ਬਿਲਕੁਲ ਬਾਈ।
ਤਾਂ ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ, ਨਸਾਂ ਨੁਸਾਂ ਬਹੁਤ ਨੇ ਤੇ ਚਵਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਬਿਲਕੁਲ ਫੋਕੀ। ਇਹਦੇ ਆਪਣੇ ਪੈਸੇ ਕਿੰਨੇ ਲਵਾਂਗੇ ਝੋਟੀ ਦੇ?
ਇਹਦਾ ਵੀਰੇ ਮੁੱਲ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਇੱਕ ਇੱਕ ਤੀਹ ਦੀ ਝੋਟੀ ਦੇ ਦਾਂਗੇ।
ਸਤਾਰਾਂ ਕਿਲੋ ਵਾਲੀ ਦਾ।
ਹਾਂ ਬਾਈ, ਕੋਈ ਸੱਜਣ ਆਪਾਂ ਕਹਿੰਦੇ ਵੀ ਇਹ ਝੋਟੀ ਨੂੰ ਕੋਈ ਬੰਦਾ ਫੋਨ ਤੇ ਨਾ ਮੰਗਾਵੇ, ਆ ਕੇ ਆਪਣੇ ਘਰੇ ਦੋ ਡੰਗ ਤਿੰਨ ਡੰਗ ਰਹਿ ਕੇ ਚੋ ਕੇ ਤਸੱਲੀ ਕਰਕੇ ਬੰਦਾ ਮੈਂਸ ਲੈ ਕੇ ਜਾਵੇ ਜਿਹੜਾ ਵੀ ਬਾਈ।
ਠੀਕ ਹੈ, ਠੀਕ ਹੈ ਜੀ।
ਹਾਂ, ਇੱਕ ਲੱਖ ਪੈਂਤੀ ਹਜ਼ਾਰ ਚੋਂ ਮਾਣ ਤਾਣ ਕਰਕੇ ਇੱਕ ਤੀਹ ਦੀ ਮੈਂ ਦੇ ਦਿਆਂਗੇ ਬਾਈ ਇਹ
ਇਹ ਦੇ ਦਾਂਗੇ ਬਾਈ ਕਹਿੰਦਾ ਇੱਕ ਲੱਖ ਤੇ ਤੀਹ ਹਜ਼ਾਰ ਦੀ। ਕੱਦ ਵਿੱਢ ਆ ਗਿਆ ਫੁੱਲ ਡਬਲ ਤੇ ਬੱਚਾ ਜਿਵੇਂ ਬਾਈ ਨੇ ਦੱਸਿਆ ਵੀ ਇਹ ਮੂੜੇ ਤੇ ਠੰਡੀ ਮਿਲਦੀ ਆ ਬਾਈ, ਟੀਕਾ ਟੱਪਾ ਤਾਂ ਨਹੀਂ ਮੰਗਦੀ।
ਜਮਾ ਬਾਈ ਜਮਾ। ਮੈਂ ਕਿਹਾ ਬਾਈ ਜੀ ਤੁਹਾਨੂੰ ਦੱਸਿਆ ਵੀ ਆ ਕੇ ਆਪਾਂ ਫੋਨ ਤੇ ਨਾ ਉਹ ਉਹ ਦੇਖ ਧਾਰਾ ਮਾਰ ਕੇ ਦਿਖਾ ਦਿੰਨੇ ਆ ਬਾਈ ਇਹਦੀਆਂ, ਇੰਨੀ ਵੀ ਤਸੱਲੀ ਕਰਾ ਦਿਆਂਗੇ ਬਾਈ ਇਹਦੀ।
ਠੀਕ ਆ ਗੱਲ ਆ। ਹਾਂ ਆ ਜਾ ਦਿਖਾ ਦੇ ਅੱਜ। ਠੀਕ ਹੈ ਜੀ। ਆ ਮੂੜੇ ਤੇ ਬਾਈ ਕਹਿੰਦਾ ਮਿਲਦੀ ਆ ਇਹਦੇ ਤੇ। ਸੂਆ ਦੂਜਾ ਇੱਕ ਵਾਰੀ ਫੇਰ ਦੱਸ ਦੇਣਾ, ਦੁੱਧ ਹੈਗਾ ਸਤਾਰਾਂ ਕਿਲੋ ਤਿਆਰੀ ਦਾ।
ਬਾਹਰੋਂ ਫੋਟੋ ਲਈ। ਬਿਲਕੁਲ ਬਿਲਕੁਲ ਬਾਈ
ਹਾਂ ਤੇ ਬਾਕੀ ਠੰਡੀ ਮਿਲਦੀ ਆ ਨਾ ਮੂੜੇ ਤੇ।
ਜਮਾ। ਮੈਂ ਕਿਹਾ ਬਾਈ ਲੱਤ ਬਣੀ ਚੱਕਦੀ ਕਰਮਾਂ ਵਾਲੀ, ਜਿੱਦਣ ਦੀ ਸੂਈ ਹੈ ਬੱਚਾ ਮਰਿਆ ਇਹਨੇ ਡੰਗ ਨਹੀਂ ਭੰਨਿਆ ਬਾਈ ਕਰਮਾਂ ਵਾਲੀ ਨੇ ਜਮਾ ਹੀ ਅੱਜ ਤੱਕ ਆਪਣੇ ਘਰੇ ਬਾਈ।
ਹਾਂਜੀ ਠੀਕ ਹੈ ਜੀ।
ਹਾਂ ਹਾਂ
ਹਾਂ ਮੁੜ ਮੂੜੇ ਤੇ ਲਾ ਕੇ ਦਿਖਾ ਦਿਓ ਮਾੜੀ ਜੀ ਬਸ। ਹਾਂ ਮੂੜੇ ਤੇ ਲੱਗਦੀ ਆ, ਹੁਣ ਥੋੜਾ ਜਿਹਾ ਸਾਡੇ ਸਮਾਨ ਤੋਂ ਕਈ ਵਾਰੀ ਹੈ ਨਾ ਪਸ਼ੂ ਘਬਰਾ ਜਾਂਦਾ।
ਹਾਂ, ਉਹਦਾ ਧਿਆਨ ਤੁਹਾਡੇ 'ਚ ਹੈ,
ਉਹ ਬੱਚਾ ਨਾਲ ਵਾਲੀ ਮੈਂ ਨਾ ਕਿਤੇ ਇਹਦਾ ਸਮਝ ਲਓ ਇਹਦਾ ਮੂੜਾ।
ਉਹ ਇਹਦਾ ਝੋਟੀ ਦਾ ਬਾਈ।
ਹਾਂ ਇਹ ਇਹ ਝੋਟੀ ਆਈ ਅੱਜ,
ਹਾਂ ਵੀਰੇ,
ਆ ਝੋਟੀ ਬਾਈ ਕੋਲੇ ਅੱਜ ਹੀ ਆਈ ਆ। ਇਹਦੀ ਕੀ ਗੱਲਬਾਤ ਆ ਆਪਣੇ?
ਇਹ ਵੀਰੇ ਪਿਛਲੇ ਸੂਏ ਆਪਾਂ ਦਿੱਤੀ ਸੀਗੀ ਪਲੂਣ ਇਹਨਾਂ ਦਿਨਾਂ 'ਚ ਹੀ, ਜਦ ਤੁਹਾਡੇ ਨਾਲ ਯਾਰੀ ਪਈ ਪਈ ਆ ਉਦੋਂ ਆਈ ਸੀ ਇਹ ਬਾਈ।
ਠੀਕ ਹੈ ਜੀ। ਹਾਂਜੀ ਠੀਕ ਹੈ,
ਜਦੋਂ ਹੀਰ ਵੇਚੀ ਸੀ ਆਪਾਂ, ਉਦੋਂ ਬਾਅਦ ਇਹ ਲਿਆ ਕੇ ਵੇਚੀ ਸੀ ਝੋਟੀ ਬਾਈ।
ਠੀਕ ਹੈ ਜੀ,
ਪਹਿਲੇ ਸੂਏ ਸੋਲਾਂ ਕਿਲੋ ਦੁੱਧ ਬਾਈ ਆਪਣੇ ਘਰੋਂ ਇਹਦਾ ਚਵਾ ਕੇ ਵੇਚੀ ਸੀ ਝੋਟੀ, ਬਹੁਤ ਜ਼ਿਆਦਾ ਚੰਗੀ ਕੱਟੀ ਹੈ।
ਠੀਕ ਹੈ ਜੀ,
ਔਰ ਐਤਕੀ ਦੂਜੇ ਸੂਏ ਫੇਰ ਆਪਾਂ ਲਈ ਆ ਬਾਈ, ਪਿਛਲੇ ਸੂਏ ਆਪਾਂ ਬਾਹਰੋਂ ਲਿਆਂਦੀ ਸੀ, ਐਤਕੀ ਇੱਧਰੋਂ ਲਈ ਆ ਬਾਈ, ਆਪਾਂ ਐਵੇਂ ਝੂਠ ਬੋਲੀ ਜਾਈਏ।
ਠੀਕ ਹੈ ਜੀ। ਕੱਦ ਕਾਠ ਆ ਗਿਆ ਪੂਰਾ ਵੱਡਾ ਹਨਾ।
ਬਹੁਤ ਚੰਗੀ ਆ ਬਾਈ, ਵੇਲ ਬੂਲ ਲੈਂਥ ਲੁੰਥ ਜਿੰਨੀ ਕਹਦੇ ਬਾਈ ਉਨੀ ਹੀ ਚੰਗੀ ਆ ਬਾਈ।
ਹਾਂ ਨਾਲ ਖੜ ਕੇ ਕੱਦ ਦਾ ਆਈਡੀਆ ਕਰਾ ਦੇ ਇੱਕ ਵਾਰੀ।
ਕੱਦ ਕਾਠ ਵੀ ਆ ਦੇਖ ਲੈ, ਮੇਰੇ ਸੱਜਣ ਜਿਹੜੇ ਜਾਣਦੇ ਆ ਦੇਖ ਲੈ ਵੀ ਮੋਢੇ ਹੀ ਪਹੁੰਚਦੀ ਆ ਤਕਰੀਬਨ।
ਹਾਂ ਕੱਦ ਵੱਡ ਫੁੱਲ ਵੱਡਾ ਆ ਗਿਆ ਤੇ ਇੱਧਰਲੀ ਝੋਟੀ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਪੂਰਾ ਪੂਰਾ ਫੁੱਲ ਵੱਡਾ ਬਾਈ। ਇਹ ਆਇਆ ਵੀ ਵੀਡੀਓ 'ਚ ਜਾਣੀ ਹਜੇ ਆਪਣਾ ਇਹਨੂੰ ਵੇਚਣ ਦਾ ਮਨ ਨਹੀਂ ਹੈ, ਵੇਚਾਂਗੇ ਇਹਨੂੰ ਬਾਈ ਦੁੱਧ ਤਿਆਰ ਕਰਕੇ।
ਠੀਕ ਹੈ ਜੀ, ਠੀਕ ਹੈ ਜੀ।
ਆ ਜਾ ਪੁੱਤ ਇੱਧਰ ਆ ਜਾ।
ਦੁੱਧ ਬਾਈ ਕਹਿੰਦਾ ਤਿਆਰ ਕਰਕੇ ਵੇਚਾਂਗੇ ਤੇ ਪਹਿਲਣ ਬਾਈ ਕੋਲੋਂ ਗਈ ਹੋਈ ਆ।
ਵੀਹ ਵੀਹ ਕਿਲੋ ਦੁੱਧ ਜਾਣੀ ਬਾਈ, ਮੇਰਾ ਦਿਲ ਕਹਿੰਦਾ ਵੀ ਇਹ ਝੋਟੀ ਦੇਊਗੀ ਆਰਾਮ ਨਾਲ।
ਅੱਜ ਜੇ ਕਿਸੇ ਸੱਜਣ ਨੇ ਮੰਗੀ ਤਾਂ ਇਹਦਾ ਮੁੱਲ ਫਿਰ
ਇਹਦਾ ਮੁੱਲ ਫੋਨ ਤੇ ਹੀ ਕਰਾਂਗੇ ਬਾਈ, ਇਹਦਾ ਮੁੱਲ ਕਰਾਂਗੇ ਆਪਾਂ ਫੋਨ ਤੇ ਝੋਟੀ ਦਾ ਨਾ ਬਾਹਲੇ ਜੈ ਮੁੱਲ ਜਾਇਜ਼ ਹੀ ਕਰਾਂਗੇ, ਪਰ ਸੋਲਾਂ ਕਿਲੋ ਦੁੱਧ ਇਹਦੇ ਕੋਲੇ ਅੱਜ ਤਿਆਰ ਆ, ਅੱਠ ਦਿਨਾਂ ਦੀ ਸੂਈ ਕੋਲੇ ਬਾਈ।
ਹੈ ਬਾਲੇ ਤਾਂ ਨਹੀਂ ਮੰਗਦਾ ਫੋਨ ਤੇ। ਕਿੰਨੇ ਦਿਨ ਦੀ ਸੂਈ ਆ? ਬੱਚਾ ਕੀ ਆ
ਬੱਚਾ ਮਗਰ ਕੱਟੀ ਆ ਬਾਈ ਇਹਦੇ,
ਨਾਲ ਇਹਦੇ ਕੱਟੀ ਆ, ਸੂਆ ਦੂਜਾ, ਅੱਠਾਂ ਦਸਾਂ ਦਿਨਾਂ ਦੀ ਸੂਈ ਥੱਲੇ ਬਾਈ ਕਹਿੰਦਾ ਸੋਲਾਂ ਕਿਲੋ ਰੈਡੀ ਦਾ, ਨਵਾਬ ਸਰਸਵਤੀ ਵਾਲੇ ਦੀ।
ਕੱਟੀ ਵੀ ਨਵਾਬ ਬੁੱਲ ਦੀ ਆ ਬਾਈ, ਸਰਸਵਤੀ ਵਾਲੇ ਨਵਾਬ ਦੀ ਕੱਟੀ ਆ ਬਾਈ ਇਹਦੇ ਮਗਰ।
ਠੀਕ ਹੈ ਜੀ। ਹਾਂ ਨੰਬਰ ਬੋਲ ਦਿਓ ਬਾਈ ਆਪਣਾ।
ਹੂੰ ਨੰਬਰ ਬਾਈ ਆਪਣਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ, ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਹਾਂਜੀ ਹਾਂਜੀ
ਕੋਈ ਇਹ ਨਹੀਂ ਹੈਗਾ ਬਾਈ ਸੱਜਣ ਕੋਈ ਕਹਿ ਦੇਵੇ ਵੀ ਖਣੀ ਇਹਦੇ 'ਚ ਆਪਾਂ ਜ਼ਿਆਦਾ ਪੈਸੇ ਮੰਗ ਲਾਂਗੇ ਜਾਂ ਇਹਦਾ ਫੋਨ ਤੇ ਮੁੱਲ ਤਾਂ ਕਰਿਆ ਵੀ ਦੁੱਧ ਤਿਆਰ ਕਰਕੇ ਵੇਚਾਂਗੇ, ਸ਼ੌਂਕ ਨਾਲ ਵੇਚਾਂਗੇ ਜਾਨੀ ਬਾਈ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਲਊਗਾ ਕੋਈ ਸੱਜਣ ਇਹਨੂੰ, ਉਹ ਵੀ ਕੋਈ ਭਰਾ ਆਪਣਾ ਸ਼ੌਂਕ ਵਾਲਾ ਹੀ ਲਊਗਾ। ਜਿਹੜੇ ਨੇ ਦੋ ਰੱਖਣੀਆਂ, ਤਿੰਨ ਰੱਖਣੀਆਂ, ਉਹਦੇ ਇੱਕ ਰੱਖਣ ਵਾਲੀ ਝੋਟੀ ਆ ਬਾਈ ਇਹ।
ਹਾਂ, ਉਹ ਬਾਈ ਕਹਿੰਦਾ ਇੱਕੇ ਰੱਖ ਲਿਓ ਜਿਹੜੇ ਨੇ ਦੋ ਤਿੰਨ ਰੱਖਣੀਆਂ ਨੇ। ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਓਰੀਜਨਲ ਆ, ਬਿਲਕੁਲ ਡੱਬੀ ਵਾਲਾ ਸਿੰਗ ਹੈ। ਤੇ ਸੂਆ ਦੂਜਾ, ਲੰਬਾਈ ਵੀ ਚੰਗੀ ਆ, ਕੱਦ ਵਿੱਡ ਵੀ ਝੋਟੀ ਦਾ ਚੰਗਾ, ਤੇ ਜਿਹੜੀ ਵੱਡੀ ਗੱਲ ਹੈ ਨਾਲ ਵੀ ਬਾਈ ਇਹਦੇ ਕੱਟੀ ਆ ਗਈ ਨਵਾਬ ਦੀ।
ਬਿਲਕੁਲ ਬਾਈ।
ਆ ਨੰਬਰ ਬਾਈ ਹੋਰਾਂ ਦਾ ਮੈਂ ਲਾ ਦੂੰਗਾ ਸਕਰੀਨ ਤੇ ਸੱਜਣੋ। ਇਹਨਾਂ ਚਾਰੇ ਪੰਜੇ ਝੋਟੀਆਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।